Viewers, welcome back on program. So viewers, another section 'ਚ ਆਪਾਂ ਪਹੁੰਚ ਚੁੱਕੇ ਹਾਂ। ਇਸ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਦਾ ਭਾਰਤ ਵਿੱਚ ਅੰਬੈਸਡਰ ਮਿਸਟਰ ਗਾਰਸੇਟੀ ਨੇ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨਾਲ ਉਸ ਦੇ ਘਰ ਵਿਖੇ ਮੁਲਾਕਾਤ ਕੀਤੀ ਹੈ। ਔਰ ਯਾਦ ਰਹੇ, ਕਾਂਗਰਸੀ ਲੀਡਰ ਰਾਹੁਲ ਗਾਂਧੀ ਅੱਠ ਸਤੰਬਰ ਤੋਂ ਦਸ ਸਤੰਬਰ ਤੱਕ ਅਮਰੀਕਾ ਦੇ ਦੌਰੇ ਤੇ ਆ ਰਹੇ ਨੇ। ਸੋ ਅਮਰੀਕਾ ਦੀ ਕਾਂਗਰਸ ਲੀਡਰਾਂ ਵਿੱਚ ਖਾਸ ਦਿਲਚਸਪੀ ਹੋਈ ਡੂੰਘਾ ਸੁਨੇਹਾ ਦੇ ਰਹੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ, ਉਹ ਵੀ ਆਪਾਂ ਐਂਟਰਟੇਨ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਅ, ਦੇਖੋ, ਜਿਹੜਾ ਬੰਦਾ ਤਾਂ ਆਮ ਖਬਰ ਨੂੰ ਜਸਟ ਖਬਰ ਸਮਝ ਕੇ ਪੜ੍ਹਦਾ ਹੈ, ਉਹਦੇ ਲਈ ਤਾਂ ਇੱਕ ਨਾਰਮਲ ਖਬਰ ਹੈ।
ਹੂੰ
ਪਰ ਜਦੋਂ ਅਸੀਂ ਨੋਜ਼ ਫਾਰ the News ਰੱਖਦੇ ਹਾਂ ਔਰ ਉਸ ਨੂੰ ਦੇਖਦੇ ਹਾਂ ਕਿ ਵੀ ਇਹ ਸਾਰਾ ਕੁਝ ਕਿਵੇਂ ਪ੍ਰਭਾਵਿਤ ਕਰਦਾ ਹੈ, ਤੇ ਇਸ ਚੋਂ ਬਹੁਤ ਸਾਰੇ ਮੈਸੇਜ ਨਿਕਲਦੇ ਨੇ।
ਅੱਛਾ।
ਅ, ਸਭ ਤੋਂ ਪਹਿਲਾਂ ਜਿਹਦੀ ਜਿਹਦਾ ਟ੍ਰਾਇਲ ਤੇਰਾਂ ਸਤੰਬਰ ਤੋਂ ਸ਼ੁਰੂ ਹੋਣ ਜਾ ਰਿਹਾ, ਨਿਖਿਲ ਗੁਪਤਾ ਦੀ ਗੱਲ ਕਰੀਏ, ਉਹਨੇ ਇੱਕੋ ਇੱਕ ਇੰਟਰਵਿਊ ਜਿਹੜਾ ਸੰਡੇ ਟੈਲੀਗ੍ਰਾਫ ਨੂੰ ਦਿੱਤਾ ਔਰ ਉਸ ਦੇ ਵਿੱਚ ਉਸ ਨੇ ਕਿਹਾ ਕਿ ਜੀ ਮੈਨੂੰ ਸ- ਜਿਹੜਾ ਇੱਕ ਅ, ਜਿਹੜਾ ਸਕੇਪਗੋਟ ਬਣਾਇਆ ਗਿਆ।
ਹੂੰ
ਅਸਲ ਦੇ ਵਿੱਚ ਇੰਡੀਆ ਦੇ ਵਿੱਚ ਇਲੈਕਸ਼ਨ ਸੀ ਔਰ ਅ, ਅਮਰੀਕਨ ਏਜੰਸੀਆਂ ਜਾਂ ਦੂਜੀਆਂ, ਉਹਨਾਂ ਨੇ ਇਸ ਪੀਰੀਅਡ ਨੂੰ ਜਿੱਥੇ ਕਿ ਉਹ ਅ, ਉਹਨਾਂ ਨੇ ਮੈਨੂੰ ਵਰਤ ਕੇ ਇਸ ਕਿਸਮ ਦਾ ਮੇਰੇ ਤੇ ਚਾਰਜ ਲਾਇਆ, ਮੈਂ ਤਾਂ ਇੱਕ ਆਮ ਬੰਦਾ ਹਾਂ, ਵਪਾਰੀ ਹਾਂ, ਇਹ ਉਹ ਜਾਂ ਦੂਜਾ।
ਹੂੰ
ਐਸ ਜੈਸ਼ੰਕਰ, ਇੰਡੀਅਨ ਫੋਰਨ ਮਿਨਿਸਟਰ ਨੇ ਉਸ ਪੀਰੀਅਡ ਜਦੋਂ ਇਲੈਕਸ਼ਨ ਚੱਲ ਰਹੀਆਂ ਸੀ, ਅਮਰੀਕਾ ਦਾ ਨਾਂ ਲ- ਲਏ ਬਿਨਾਂ ਕਿਹਾ ਸੀ ਕਿ ਜਿਹੜੀਆਂ ਬਾਹਰਲੀਆਂ ਤਾਕਤਾਂ ਨੇ, ਉਹਨਾਂ ਦੀ ਭਾਰਤ ਦੇ ਵਿੱਚ ਚੋਣਾਂ ਦੇ ਵਿੱਚ ਦਿਲਚਸਪੀ ਆ ਔਰ ਉਹ ਸਾਨੂੰ ਸਾਡੇ ਖਿਲਾਫ ਭੁਗਤ ਰਹੇ ਨੇ। ਬੰਗਲਾਦੇਸ਼ ਦੇ ਮਾਮਲੇ 'ਚ ਅਸੀਂ ਦੇਖਿਆ ਕਿ ਵੀ ਉਹਨਾਂ ਦੀ ਵਾਰਨਿੰਗ ਦੇ ਬਾਵਜੂਦ ਇੰਡੀਆ ਗੋ ਅਹੈਡ ਕੀਤਾ, ਸ਼ੇਖ ਹਸੀਨਾ ਨੂੰ ਬੈਕਿੰਗ ਕੀਤੀ ਔਰ ਉਹਨਾਂ ਦੇ ਇਲੈਕਸ਼ਨ ਕਮਿਸ਼ਨ ਨੇ ਮੁਬਾਰਕਬਾਦ ਦਿੱਤੀ ਬੰਗਲਾਦੇਸ਼ ਨੂੰ ਕਿ ਤੁਸੀਂ ਬਹੁਤ ਚੰਗੀਆਂ ਚੋਣਾਂ ਕਰਾਈਆਂ।
ਹੂੰ
ਤੇ ਜਦੋਂ ਅਮਰੀਕਾ ਨੇ ਅ, ਜਿਹੜਾ ਉਹ ਆਪਣਾ ਕੰਮ ਕਰ ਦਿੱਤਾ, ਫਿਰ ਉੱਥੋਂ ਦੇ ਜਿਹੜੇ ਇਹਨਾਂ ਦੇ ਅ, ਜਿਨ੍ਹਾਂ ਨੂੰ ਤੁਸੀਂ ਨਾਨ ਅਫੀਸ਼ੀਅਲ ਜਾਂ ਨਾਨ ਸਟੇਟ ਐਕਟਰ ਨੇ, ਪਰ ਕੰਮ ਸਟੇਟ ਲਈ ਕਰਦੇ ਨੇ, ਜੇ ਗੋਬਰ ਆਰੀਆ ਜਾਂ ਦੂਜੇ ਨੇ, ਸਾਰੇ ਅ, ਜਿਹੜੇ ਨੇ ਉਹ ਨਾਨ ਸਟੇਟ ਐਕਟਰ ਨੇ ਪਰ ਸਟੇਟ ਲਈ ਕੰਮ ਕਰਦੇ ਨੇ।
ਅੱਛਾ।
ਉਹਨਾਂ ਨੇ ਇਹ ਕਿਹਾ ਜੀ ਅਮਰੀਕਾ ਦੀ ਸਾਜ਼ਿਸ਼ ਔਰ I S I ਔਰ ਸੀ ਆਈ ਏ ਔਰ ਬੰਗਲਾਦੇਸ਼, ਪਹਿਲੇ ਵੀ ਅਮਰੀਕਾ ਚਾਹੁੰਦਾ ਹੀ ਨਹੀਂ ਸੀ ਬੰਗਲਾਦੇਸ਼ ਬਣੇ ਔਰ ਇਹ ਤਾਂ ਬਣ ਗਿਆ, ਹੁਣ ਇਹਨਾਂ ਨੇ ਵਾਪਸ ਉੱਥੇ ਆ ਗਏ ਔਰ ਇਹ ਉਹ।
ਹੂੰ
ਸ਼ੇਖ ਹਸੀਨਾ ਤੋਂ ਵੀ ਪਹਿਲਾਂ ਬਿਆਨ ਦਵਾਏ ਸੀ ਜੀ ਮੇਰੇ ਤੋਂ ਅ, ਫਲਾਂ ਆਈਲੈਂਡ ਮੰਗਦੇ ਨੇ, ਮੈਂ ਨਹੀਂ ਦਿੱਤਾ, ਇਸ ਲਈ ਰਾਜ ਪਲਟਾ ਕਰਾਤਾ। ਹੁਣ ਇਸ ਸਾਰੇ ਕੰਟੈਕਸਟ ਦੇ ਵਿੱਚ ਮੋਦੀ ਸਰਕਾਰ, ਉਹਦੇ ਮੰਤਰੀਆਂ ਸਮੇਤ ਨਿਖਿਲ ਗੁਪਤਾ ਨੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਚੋਣਾਂ ਦੇ ਵਿੱਚ ਮੋਦੀ ਸਰਕਾਰ ਨੂੰ ਹਰਾਉਣ ਲਈ ਔਰ ਰਾਹੁਲ ਗਾਂਧੀ ਜਾਂ ਕਾਂਗਰਸ ਨੂੰ ਜਿਹੜਾ ਉਹ ਬੜ੍ਹਤ ਦਿਵਾਉਣ ਦੇ ਵਿੱਚ ਅਮਰੀਕਾ ਦੀ ਦਿਲਚਸਪੀ ਹੈ।
ਹੂੰ
ਉਹਨਾਂ ਦੀਆਂ ਆਪਣੀਆਂ ਕਰਤੂਤਾਂ ਜਾਂ ਉਹਨਾਂ ਦੀ ਆਪਣੀ ਨੀਤੀ ਅਲਟੀਮੇਟਲੀ ਚਾਰ ਸੌ ਪਾਰ ਦੀ ਗੱਲ ਕਰਨ ਵਾਲੇ ਦੋ ਸੌ ਚਾਲੀ ਸੀਟਾਂ ਤੇ ਸਿਮਟ ਕੇ ਰਹਿ ਗਏ ਔਰ ਹੁਣ ਨਤੀਸ਼ ਕੁਮਾਰ ਔਰ ਬਾਬੂ ਨਾਇਡੂ, ਤੇਲਗੂ ਦੇਸਮ, ਉਹਨਾਂ ਦੀਆਂ ਵਿਸਾਖੀਆਂ ਦੇ ਸਹਾਰੇ ਸਰਕਾਰ ਖੜੀ ਹੈ।
ਹੂੰ
ਇਸ ਲਈ ਅਜੇ ਪਹਿਲੇ ਕੁਝ ਮਹੀਨਿਆਂ ਦੇ ਵਿੱਚ ਹੀ ਇੱਕ ਦੋ ਜਿਹੜੇ ਜਿਵੇਂ ਰਿਜ਼ਰਵੇਸ਼ਨ ਲੇਟਰਲ ਭਰਤੀ ਦੀ ਲਾਈਨ ਸੀ ਔਰ ਦੂਸਰੀ ਸੀ, ਉਹਦੇ ਤੇ ਉਹਨਾਂ ਨੂੰ ਰਿਟਰੀਟ ਕਰਨਾ ਪਿਆ। ਹੁਣ ਪਿਛਲੇ ਕੱਲ ਬੀਜੇਪੀ ਦੀ ਪੂਰੀ ਇਹ ਪੋਜੀਸ਼ਨ ਸੀ ਰਿਜ਼ਰਵੇਸ਼ਨ ਦੇ ਜਿਹੜੀ ਕਾਸਟ ਬੇਸਡ ਸੈਂਸਸ ਨਹੀਂ ਹੋਣੀ, ਇਹ ਤਾਂ ਹਿੰਦੂ ਸੁਸਾਇਟੀ ਨੂੰ ਡਿਵਾਈਡ ਕਰਨ ਦੀ ਗੱਲ ਹੈ। ਹੁਣ ਆਰਐਸਐਸ ਦੇ ਪ੍ਰੋਮੀਨੈਂਟ ਲੀਡਰ ਨੇ ਕਿਹਾ ਕਿ ਜੀ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਇਹਦਾ ਸਿਆਸੀਕਰਨ ਨਹੀਂ ਹੋਣਾ ਚਾਹੀਦਾ।
ਹੂੰ
ਹੁਣ ਇਹ ਇਸ ਲਈ ਕਿਉਂਕਿ ਨਤੀਸ਼ ਕੁਮਾਰ ਜਿਹਦੇ ਸਪੋਰਟ ਦੇ ਨਾਲ ਸਰਕਾਰ ਖੜੀ ਹੈ, ਉਹਨੇ ਤਾਂ ਬਿਹਾਰ ਦੇ ਵਿੱਚੋਂ ਕਰਵਾਈ ਹੈ ਔਰ ਆਲਰੇਡੀ ਇਹ ਇਸ ਵੇਲੇ ਕਾਂਗਰਸ ਸਮੇਤ ਜਿਹੜੇ ਸਾਰੇ ਆਪੋਜੀਸ਼ਨ ਹੈ ਇਸ ਦੇ ਉੱਤੇ। ਸੋ ਮਤਲਬ ਇਹ ਹੈ ਵੀ ਉੱਥੇ ਵੀ ਇਹ ਕਮਜ਼ੋਰ ਹੋਏ ਨੇ, ਕਿਉਂਕਿ ਅਲਟੀਮੇਟਲੀ ਹੁਣ ਉਸ ਕਿਸਮ ਦਾ ਕੰਮ ਨਹੀਂ ਹੈ ਜੋ ਇਹਨਾਂ ਨੇ ਪਹਿਲਾਂ ਪਿਛਲੀਆਂ ਦੋ ਟਰਮਸ ਵੇਲੇ ਕੀਤਾ।
ਜੀ।
ਹੁਣ ਇਸ ਸਭ ਦੇ ਚਲਦਿਆਂ ਜਦੋਂ ਇਹ ਖਬਰ ਹੁੰਦੀ ਹੈ ਕਿ ਯੂਐਸ ਦਾ ਐਮਬੈਸਡਰ ਉਹ ਕਾਂਗਰਸ ਚੀਫ ਜਿਹੜਾ ਹੈ ਮਿਸਟਰ ਖੜਗੇ, ਉਹਨੂੰ ਉਹਦੇ ਮਿਲਣ ਉਹਦੇ ਘਰ ਜਾਂਦਾ ਹੈ। ਅਮਰੀਕਾ ਦਾ ਜਿਹੜਾ ਐਮਬੈਸਡਰ ਹੈ ਇੰਡੀਆ 'ਚ ਮਿਸਟਰ ਗਾਰਸੈਟੀ, ਔਰ ਉਹ ਇਕੱਲਾ ਹੀ ਨਹੀਂ ਜਾਂਦਾ, ਉਹਦੇ ਨਾਲ Minister Counsellor Political Affairs Graham Mayer ਤੇ ਚੀਫ ਆਫ ਸਟਾਫ ਲੀਜ਼ਾ ਬਰਾਊਨ ਇਹ ਵੀ ਜਾਂਦੇ ਨੇ।
ਹੂੰ ਹੂੰ
ਔਰ ਉਹਨਾਂ ਨੇ ਕਿਹਾ ਜੀ ਕਰਟਸੀ ਕਾਲ ਹੈ, ਕਾਂਗਰਸ ਦੇ ਮਲਕ ਮਲਕ ਅਰਜੁਨ ਖਾੜਗੇ ਉਹਨਾਂ ਦਾ ਨਾਂ ਹੈ, ਉਹਨਾਂ ਦੇ ਅਫੀਸ਼ੀਅਲ ਰੈਜ਼ੀਡੈਂਸ, ਐਮਬੈਸਡਰ ਕਾਂਗਰਸ ਪ੍ਰੈਜ਼ੀਡੈਂਟ ਖੜਗੇ ਦੇ ਘਰ ਮਿਲਣ ਜਾਂਦਾ ਹੈ।
ਜੀ।
ਔਰ ਫਿਰ ਇਹ ਸਾਨੂੰ ਵੀ ਪਤਾ ਹੈ ਡੈਲਸ ਵੀ ਆ ਰਿਹਾ ਉਹ, ਰਾਹੁਲ ਗਾਂਧੀ ਦਾ ਅੱਠ ਸਤੰਬਰ ਤੋਂ ਦਸ ਸਤੰਬਰ ਤੱਕ ਦਾ ਦੌਰਾ ਹੈ ਅਮਰੀਕਾ ਦਾ। ਉੱਥੇ ਸ਼ਾਇਦ ਯੂਨੀਵਰਸਿਟੀਜ਼ ਔਰ ਕੁਝ ਸੈਟਿੰਗ ਦੇ ਵਿੱਚ ਵੀ ਉਹਨੇ ਇੰਟਰੈਕਟ ਕਰਨਾ ਹੈ ਔਰ ਸ਼ਾਇਦ ਕੁਝ ਸਿੱਖ ਨੁਮਾਇੰਦੇ ਵੀ ਉੱਥੇ ਹੋਣ ਸਵਾਲ ਜਵਾਬ ਕਰਨ ਦੇ ਲਈ। ਔਰ ਇਹ ਉਹਨਾਂ ਨੇ ਕਿਹਾ ਕਿ ਵੀ ਇਹਦੇ ਤੇ ਮਿਸਟਰ ਖੜਗੇ ਨੇ ਈਵਨ ਆਪਣੇ ਐਕਸ ਅਕਾਊਂਟ ਤੇ ਪਿਕਚਰ ਵੀ ਸ਼ੇਅਰ ਕੀਤੀ ਹੈ ਕਿ ਉਹਨੇ ਕਿਹਾ ਕਿ ਜੀ India and U S enjoy a comprehensive global strategic partnership covering almost all areas of human endeavor driven by shared democratic values, and he was delighted to share his thoughts on deepening of ties.
ਹੂੰ
ਕਿ ਭਾਈ ਇਹ ਸਾਡੀਆਂ ਸਾਂਝਾਂ ਨੇ ਔਰ ਅਸੀਂ ਸ਼ੇਅਰ ਕੀਤਾ। ਔਰ ਇਸੇ 'ਚ ਹੀ ਮੈਂਸ਼ਨ ਹੈ ਕਿ ਅੱਠ ਸਤੰਬਰ ਤੋਂ ਦਸ ਸਤੰਬਰ ਤੱਕ ਰਾਹੁਲ ਗਾਂਧੀ ਦਾ ਅਮਰੀਕਾ ਦੌਰਾ ਹੈ।
ਹੂੰ
ਇੰਪੋਰਟੈਂਟ ਖਬਰ ਹੈ ਕਿਉਂਕਿ ਇਸ ਲੈਵਲ ਦੇ ਉੱਤੇ, ਔਰ ਇਸ ਗੱਲ ਦਾ ਧਿਆਨ ਰਿਹਾ ਜੇ ਪਿਛਲੇ ਹਫਤੇ ਅਮਰੀਕਨ ਐਮਬੈਸੀ ਦੇ ਹਾਇਰ ਆਫੀਸ਼ੀਅਲ ਸ੍ਰੀਨਗਰ ਦੇ ਦੌਰੇ ਤੇ ਸੀ ਔਰ ਉਹਦੇ ਚ ਉਹਨਾਂ ਨੇ ਕਸ਼ਮੀਰੀ ਲੀਡਰਾਂ ਦੇ ਨਾਲ, ਜਿਨ੍ਹਾਂ ਚ ਉਮਰ ਅਬਦੁੱਲਾ ਔਰ ਦੂਸਰੇ ਵੀ, ਮੁਲਾਕਾਤ ਕੀਤੀ।
ਜੀ।
ਹੁਣ ਆਲ ਆਫ ਏ ਸਡਨ ਅਮਰੀਕਨ, ਕਿਉਂਕਿ ਇਹ ਡਿਪਲੋਮੈਟ ਹੁੰਦੇ ਨੇ, ਕਿਸੇ ਡਿਪਲੋਮੈਟ ਦਾ ਕਿਸੇ ਦੂਸਰੇ ਮੁਲਕ ਦੇ ਅੰਦਰੂਨੀ ਮਾਮਲਿਆਂ 'ਚ ਦਖਲਅੰਦਾਜ਼ੀ ਦਾ ਮੈਂਡੇਟ ਨਹੀਂ ਹੁੰਦਾ, ਇਹ ਅਗੇਂਸਟ ਦਾ ਪ੍ਰੋਟੋਕੋਲ।
ਹੂੰ
ਪਰ ਇਹਨੂੰ ਇਹ ਗੁੱਡਵਿਲ ਜੈਸਚਰ ਹੀ ਕਹਿੰਦੇ ਨੇ। ਜੇ ਅਸੀਂ ਗੁੱਡਵਿਲ ਆ, ਉਹਨੂੰ ਵੀ ਕਿਹਾ ਜੀ ਸਾਡੀਆਂ ਸਟ੍ਰੈਟਜਿਕ ਟਾਈਜ਼ ਨੇ, ਮਿਲਣ ਆਏ। ਹੁਣ ਐਵੇਂ ਨਹੀਂ ਅਮਰੀਕਨ ਐਮਬੈਸਡਰ ਜਿਹੜਾ ਹੈ ਉਹ ਮਲਕ ਰਾਜੇ ਖਾੜਗੇ ਦੇ ਘਰੇ ਗਿਆ ਮਿਲਣ, ਜਾਂ ਅਮਰੀਕਨ ਡਿਪਲੋਮੈਟ ਕਸ਼ਮੀਰ 'ਚ ਜਾ ਕੇ ਜਿਹੜਾ ਜਿੱਥੇ ਕਿ ਦਹਿਸ਼ਤਗਰਦੀ ਬਰਾਬਰ ਇਹ ਰੌਲਾ ਪਾ ਰਹੇ ਨੇ ਜੀ ਅਸੀਂ ਦੱਬ ਲਈ ਹੈ, ਪਰ ਘਟਨਾਵਾਂ ਜੋ ਉੱਥੇ ਹੋ ਰਹੀਆਂ ਨੇ ਉਹਨੂੰ ਕਹਿ ਵੀ ਦਹਿਸ਼ਤਗਰਦੀ ਰਹੇ ਨੇ।
ਹੂੰ ਜੀ
ਸੋ ਇਹਨਾਂ ਹਾਲਾਤਾਂ 'ਚ ਮੈਨੂੰ ਇਹ ਲੱਗਦਾ ਹੈ ਕਿ ਵੀ ਭਾਰਤ ਦੇ ਵਿੱਚ ਵੀ ਕੁਛ ਨਾ ਕੁਛ ਐਸਾ, ਔਰ ਜੇ ਹੁਣ ਈਵਨ ਉਹਨਾਂ ਦਾ ਐਸ ਜੈਸ਼ੰਕਰ, ਨਾਟ ਐਸ ਜੈਸ਼ੰਕਰ, ਜੈ ਸ਼੍ਰੀ ਰਾਮ ਜਿਹੜਾ ਵੀ ਉਹ ਜਨਰਲ ਸੈਕਟਰੀ ਹੈ ਕਾਂਗਰਸ ਦਾ, ਉਹਨੇ ਕਿਹਾ ਉਹਨੇ ਕਿਹਾ ਜੀ ਐਂਟੀ ਇੰਡੀਆ ਸੈਂਟੀਮੈਂਟ ਸਾਰੇ ਪਾਸੇ ਆ ਗਲੋਬਲੀ, ਜੋ ਬੰਗਲਾਦੇਸ਼ ਸ੍ਰੀਲੰਕਾ 'ਚ ਉਹ ਕੀਨੀਆ 'ਚ ਅਡਾਨੀ ਨੂੰ ਲੈ ਕੇ ਆ ਕਿ ਉਹਨੇ ਕੀਨੀਆ ਦੀ ਨੈਰੋਬੀ ਦੀ ਪੋਰਟ ਖਰੀਦੀ ਹੈ ਔਰ ਵਰਕਰ ਅਗੇਂਸਟ ਭੁਗਤ ਰਹੇ ਨੇ।
ਅੱਛਾ।
ਸੋ ਇਸ ਇਹ ਸਾਰੀਆਂ ਚੀਜ਼ਾਂ ਨੂੰ ਜੇ ਤੁਸੀਂ ਕੰਬਾਈਨ ਕਰਕੇ ਦੇਖਦੇ ਹੋ, ਭਾਰਤ ਦੇ ਵਿੱਚ ਵੀ ਇੱਕ ਸਿਮਰਿੰਗ ਐਂਗਰ ਹੈ ਲੋਕਾਂ 'ਚ, ਔਰ ਉਹਨੂੰ ਸ਼ਾਇਦ ਹਿੰਦੂਤਵੀ ਉਹ ਆਪਣੇ ਢੰਗ ਦੇ ਨਾਲ ਸਮਝਦੇ ਨੇ ਵੀ ਉਹਨਾਂ ਨੇ ਸਭ ਆਵਾਜ਼ਾਂ ਚੁੱਪ ਕਰਾ ਦਿੱਤੀਆਂ।
ਹੂੰ
ਅਜੇ ਵੀ ਜਿਹੜੀ ਲਿੰਚਿੰਗ ਵੀ ਹੋ ਰਹੀ ਹੈ, ਹਰਿਆਣੇ 'ਚ ਇੱਕ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰਤਾ ਬਾਹਰਲੇ ਨੂੰ, ਬਾਅਦ 'ਚ ਹੋਇਆ ਜੀ ਮਿਸਟੇਕਨ ਆਈਡੈਂਟੀਟੀ, ਪਹਿਲਾਂ ਸੀ ਜੀ ਉਹਦੇ ਕੋਲੋਂ ਬੀਫ ਦੀ ਬੋ ਆ ਰਹੀ ਸੀ ਔਰ ਇਹ ਉਹ। ਸੋ ਇਸ ਪੀਰੀਅਡ 'ਚ ਅਮਰੀਕਾ ਦੀ ਪ੍ਰੋਐਕਟਿਵ ਪਹੁੰਚ ਐਮਬੈਸੀਜ਼ ਰਾਹੀਂ ਔਰ ਅਦਰਵਾਈਜ਼ ਇਹ ਦੱਸਦੀ ਹੈ ਕਿ ਕੋਈ ਵੱਡੀ ਤਬਦੀਲੀ ਜਾਂ ਉਸ ਖਿੱਤੇ ਦੇ ਵਿੱਚ ਨਿਊ ਮੈਪ ਮੇਕਿੰਗ ਜਿਸ ਦਾ ਅਸੀਂ ਜ਼ਿਕਰ ਕਰਦੇ ਹਾਂ, ਉਹ ਹੋਣ ਜਾ ਰਹੀ ਹੈ।
ਹੋਣ ਜਾ ਰਹੀ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਆਪਣੇ ਰਿਵਿਊਜ਼ ਮੈਸੇਜ ਨੇ ਥਾਂ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਹਰਜੀਤ ਸਿੰਘ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ ਔਰ ਫਤਿਹ ਬੁਲਾਉਂਦੇ ਨੇ, ਔਰ ਇਸੇ ਤਰ੍ਹਾਂ ਕਹਿੰਦੇ ਨੇ ਕਿ ਸਭ ਤੋਂ ਪਹਿਲੇ ਆ ਮੈਂ ਡਾਕਟਰ ਸਾਹਿਬ ਖਾਲਸਾ ਜ਼ਿੰਦਾਬਾਦ ਹੈ, ਪਹਿਲੇ ਸਾਡੇ ਵਿਊਅਰ ਨੇ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ, ਤੁਹਾਨੂੰ ਮੁਬਾਰਕ ਸਭ ਤੋਂ ਪਹਿਲਾਂ ਆਉਣ ਦੀ, welcome.
ਹਾਂਜੀ ਹਾਂਜੀ ਆਉਣ ਲਈ ਜੀ। ਸੁਰਿੰਦਰ ਸਿੰਘ ਜੀ, ਸਤਨਾਮ ਮਾਲ ਜੀ, ਇੰਦਰਜੀਤ ਸੰਧੂ ਜੀ, ਕੁਲਵੰਤ ਕਲਸੀ ਜੀ, ਗੁਰਪ੍ਰੀਤ ਕੌਰ ਜੀ ਔਰ ਸਿੰਘ ਗਰਚਾ ਜੀ, ਪਰਮਿੰਦਰ ਜੀ, ਅਜਵਿੰਦਰ ਸਿੰਘ ਜੀ, ਅਸੇ ਸੁਰਮੁਖ ਮੁੰਦਰਾ ਜੀ, ਔਰ ਇਸ ਤਰ੍ਹਾਂ ਜਸਕੀਰਤ ਸਿੰਘ ਜੀ, ਦਵਿੰਦਰ ਸੰਧੂ ਜੀ, ਸੁਖਜੀਵਨ ਬੱਚੂ ਜੀ, ਸ਼ਿੰਦਾ ਸਿੰਘ ਗਿੱਲ ਖਾਲਸਤਾਨੀ ਜੀ, ਰਸ਼ਦ ਮੁਨਾਵਰ ਜੀ, ਇਹ ਸਭ ਨੂੰ ਸਾਨੂੰ ਫਤਿਹ ਬੁਲਾਉਂਦੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। I think Kamaljit Singh
ਹਾਂਜੀ, ਕਮਲਜੀਤ Singh ਉਹ ਕਹਿੰਦੇ ਨੇ just two questions, you know the history, is there Chaupara Sahib in history anywhere or you heard in your life?
is here. Chupara
Is there anything written by Sir Kapoor Singh after nineteen eighty-four?
twenty-four.
Uh, ਵੀਰ ਕਮਲਜੀਤ ਸਿੰਘ ਜੀ, ਤੁਹਾਡਾ ਸਵਾਲ ਢੁਕਵਾਂ ਹੈ। ਹਾਲਾਂ ਬਹੁਤ ਵਾਰ ਇਹ ਹੁੰਦਾ ਵੀ ਜੇ ਅਸੀਂ ਫ੍ਰੀ ਐਂਡ ਫਰੈਂਕ ਟਾਕ ਧਾਰਮਿਕ ਮੁੱਦਿਆਂ ਤੇ ਕਰੀਏ ਤੇ ਇੱਕ ਜਿਨ੍ਹਾਂ ਨੇ ਆਪਣਾ ਨਿਸ਼ਚਾ ਜਾਂ ਵਿਸ਼ਵਾਸ ਕੁਝ ਹੋਰ ਤਰ੍ਹਾਂ ਦਾ ਬਣਾਇਆ ਹੁੰਦਾ ਹੈ, ਉਹ ਹਰਟ ਮਹਿਸੂਸ ਕਰਦੇ ਨੇ, ਇਸ ਲਈ ਮੈਂ ਕਈ ਵਾਰ ਅਵੋਇਡ ਵੀ ਕਰਦਾ।
ਦੇਖੋ, ਸਾਡੇ ਲਈ ਗਾਈਡਲਾਈਨ ਸਿੱਖ ਰਹਿਤ ਮਰਿਆਦਾ ਹੈ ਔਰ ਸਿੱਖ ਰਹਿਤ ਮਰਿਆਦਾ ਦਾ ਆਧਾਰ ਸਾਡੀਆਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਸੂਰਜ ਛੁਪਣ ਤੋਂ ਬਾਅਦ ਰਹਿਰਾਸ ਔਰ ਸੌਣ ਤੋਂ ਪਹਿਲਾਂ ਸੋਹਿਲਾ, ਗੁਰਦੁਆਰਾ ਸਾਹਿਬ ਜਾਣਾ, ਧਰਮਸਾਲ ਜਾਂ ਗੁਰਦੁਆਰਾ ਜੋ ਅੰਮ੍ਰਿਤ ਵੇਲੇ ਦਾ ਦੇ ਨਾਲ ਜੁੜਿਆ ਹੋਇਆ।
ਜੀ
ਜਿਹੜੀ ਅਹਿਮੀਅਤ ਵੈਸੇ ਕੁੱਲ ਮਿਲਾ ਕੇ ਜਦੋਂ ਅਸੀਂ ਰੱਬ ਦੀ ਯਾਦ ਦਾ ਦੇਖਦੇ ਹਾਂ ਤੇ ਸਾਸ ਸਾਸ ਸਿਮਰੋ ਗੋਬਿੰਦ, ਹਰ ਸਾਹ ਦੇ ਨਾਲ ਸਿਮਰਨਾ।
ਬਿਲਕੁਲ।
ਪਰ ਜੇ ਕਿਸੇ ਵਕਤ ਦੀ ਅਹਿਮੀਅਤ ਨੂੰ ਬਿਆਨਿਆ ਹੋਇਆ ਤੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਰਚਨਾ ਵਡਿਆਈ ਵਿਚਾਰ,
ਔਰ ਹੋਰ ਵੀ ਬਹੁਤ ਹਾਲਾਂ ਇਹਨੂੰ ਵੀ ਜਿਹੜੇ ਸੁਧਾਰਵਾਦੀ ਸੋਚ ਵਾਲੇ ਨੇ ਉਹ ਹਰ ਉਸ ਵੇਲੇ ਨੂੰ ਹੀ ਅੰਮ੍ਰਿਤ ਵੇਲਾ ਕਹਿੰਦੇ ਨੇ ਜਦੋਂ ਰੱਬ ਯਾਦ ਆਏ। ਇਹ ਵੀ ਗਲਤ ਇੰਟਰਪ੍ਰੀਟੇਸ਼ਨ ਨਹੀਂ ਹੈ।
ਰੱਬ ਯਾਦ ਆਇਆ। ਹੂੰ
ਪਰ ਜੇ ਚੌਵੀ ਘੰਟੇ ਦੀ ਟਾਈਮ ਵੰਡ 'ਚ ਦੇਖੋ, ਸਿੱਖ ਕਿਰਤੀ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਸ ਆਰਡਰ ਦੇ ਵਿੱਚ ਉਪਦੇਸ਼ ਨੇ।
ਵੰਸ਼ ਹੂੰ
ਸੋ ਜੇ ਤੁਸੀਂ ਕਿਰਤ ਕਰਨੀ ਹੈ ਤਾਂ ਕਿਰਤ ਜ਼ਾਹਰ ਹੈ ਸੂਰਜ ਚੜ੍ਹਨ ਤੋਂ ਬਾਅਦ ਤੁਸੀਂ ਜਾਂਦੇ ਹੋ, ਆਪਣੀ ਕਿਰਤ ਕਰਦੇ ਹੋ ਅੱਠ ਦਸ ਘੰਟੇ, ਫਿਰ ਜਿਹੜਾ ਹੈ ਤੁਹਾਨੂੰ ਮੋਰ ਪ੍ਰੈਕਟੀਕਲ ਸੂਰਜ ਚੜ੍ਹਨ ਤੋਂ ਪਹਿਲਾਂ, ਸੂਰਜ ਡੁੱਬਣ ਦੇ ਨਾਲ, ਸੌਣ ਤੋਂ ਪਹਿਲਾਂ।
ਹੂੰ
ਹੁਣ ਜਿੱਥੇ ਉਦਾਸੀ, ਨਿਰਮਲੇ, ਦੂਸਰੀਆਂ ਸੰਪਰਦਾਵਾਂ ਦੇ ਵੱਡੇ ਵੱਡੇ ਜਿਨ੍ਹਾਂ ਦੀਆਂ ਖਿਦਮਾਤ ਨੇ ਸਿੱਖੀ ਦੇ ਵਿੱਚ, ਅਸੀਂ ਇੱਕ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ, ਉਹਨਾਂ ਦੇ ਡੇਰਿਆਂ 'ਚ ਜਾਂ ਦੂਸਰੇ ਦੁਪਹਿਰ ਦੇ ਵੇਲੇ ਸੁਖਮਣੀ ਸਾਹਿਬ ਦੇ ਪਾਠ ਦਾ ਰੁਝਾਨ ਸੀ। ਮੈਂ ਈਵਨ ਪ੍ਰੀ ਸੰਤਾਲੀ ਪੀਰੀਅਡ ਜਾਂ ਨਾਈਨਟੀਨਥ ਸੈਂਚੁਰੀ ਦੀ ਗੱਲ ਕਰਦਾ, ਔਰ ਉਹਦੇ 'ਚ ਵੀ ਲੋਕ ਸ਼ਮੂਲੀਅਤ ਕਰਦੇ ਸੀ।
ਹੂੰ
ਹੁਣ ਜੇ ਜਿਸ ਅੰਦਾਜ਼ ਦੇ ਵਿੱਚ ਇਹ ਇੱਕ ਪੂਰੀ ਵੇਵ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਮੈਨੂੰ ਨਹੀਂ ਲੱਗਦਾ ਕਿ ਭਾਈ ਇਸ ਦੀ ਕੋਈ ਅਦਰਵਾਈਜ਼ ਹੈ। ਵੈਸੇ ਤਾਂ ਜਿੱਥੇ ਵੀ ਕੋਈ ਜਿੰਨੇ ਜਿੰਨਾ ਵਕਤ ਵੱਧ ਤੋਂ ਵੱਧ, ਹੁਣ ਈਵਨ ਜਿਹੜੇ ਅੰਮ੍ਰਿਤ ਦੀਆਂ ਬਾਣੀਆਂ ਨੂੰ ਲੈ ਕੇ ਵੀ ਝਗੜਾ ਖੜਾ ਕਰਦੇ ਨੇ, ਔਰ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਇਹ ਇੱਕ ਮਿਨੀਮਮ ਹੈ ਜਿਹੜਾ ਤੁਹਾਡੇ ਲਈ ਮਸਟ ਹੈ।
ਹੂੰ ਹੂੰ
ਬਾਕੀ ਜਿਹਦੇ ਕੋਲ ਵਕਤ ਹੈ, ਕੋਈ ਰਿਟਾਇਰਡ ਹੈ, ਕੋਈ ਅਦਰਵਾਈਜ਼ ਹੈ, ਜਾਂ ਕੋਈ ਰਾਤ ਨੂੰ ਜੌਬ ਕਰਦਾ ਹੈ, ਉਹਨੇ ਦਿਨੇ ਗੁਰਦੁਆਰਾ ਸਾਹਿਬ ਜਾਣਾ।
ਹੂੰ
ਹੁਣ ਜਿਹੜੇ ਈਵਨ ਵੱਡੇ ਗੁਰਦੁਆਰਾ ਸਾਹਿਬਾਨ ਇੱਥੇ ਵੀ ਨੇ, ਸਰੀ 'ਚ ਹੈ ਜਾਂ ਈਵਨ ਫਰੀਮੌਂਟ ਜਾਂ ਦੂਸਰੇ ਨੇ, ਉਹਨਾਂ 'ਚ ਆਲਮੋਸਟ ਸਾਰਾ ਦਿਨ ਹੀ ਕੁਛ ਨਾ ਕੁਛ ਐਕਟੀਵਿਟੀ ਹੁੰਦੀ ਹੈ, ਕੀਰਤਨ ਵੀ ਚੱਲ ਰਿਹਾ ਹੈ, ਦੂਸਰਾ ਵੀ ਚੱਲ ਰਿਹਾ।
ਹੂੰ
ਪਰ ਕਿਸੇ ਖਾਸ ਦੇ ਉੱਤੇ ਫੋਕਸ ਕਰਕੇ ਜਿਸ ਕਿਸਮ ਦਾ ਇੱਕ ਨਵਾਂ ਹੀ ਕੋਈ ਢੰਗ ਤਰੀਕਾ, ਰੌ ਰੀਤਾਂ ਤੋਰੀਆਂ ਜਾ ਰਹੀਆਂ, ਇਹ ਕੋਈ ਬਹੁਤਾ ਹੈਲਥੀ ਸਾਈਨ ਨਹੀਂ ਹੈ, ਕਿਉਂਕਿ ਇਹ ਜਿਹੜੀ ਮੁੱਖ ਧਾਰਾ ਮਰਿਆਦਾ ਹੈ ਉਸ ਦੇ ਨਾਲ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੁਣ ਅੰਮ੍ਰਿਤ ਵੇਲੇ ਦਾ ਕਨਸੈਪਟ ਹੈ ਉਸ ਦੇ ਉੱਤੇ ਹੁੰਦਾ ਇਹ ਹੈ ਕਿ ਅੰਮ੍ਰਿਤ ਵੇਲੇ ਵਾਲਾ ਪਾਠ ਤਾਂ ਸਾਡੀਆਂ ਜ਼ਿੰਦਗੀਆਂ ਚੋਂ ਵੀ ਜਿਹੜਾ ਹੈ ਉਹ ਹੌਲੀ ਹੌਲੀ ਗਾਇਬ ਹੋ ਗਿਆ ਔਰ ਹੋਰ ਥਾਵਾਂ ਤੋਂ ਅਸੀਂ ਹੁਣ ਇਸ ਨੂੰ ਲੱਭਣਾ ਚਾਹੁੰਦੇ ਹਾਂ। ਸਰ ਕਪੂਰ ਸਿੰਘ ਹੋਰਾਂ ਨੇ, ਕਿਉਂਕਿ ਉਸ ਵੇਲੇ ਹੈ ਵੀ ਨਹੀਂ ਸੀ ਇਹ ਰੁਝਾਨ, ਜ਼ਿਆਦਾ ਨਵੇਂ ਤੌਰ ਤੇ ਹੀ ਆਇਆ। ਹਾਲਾਂ ਜਿਵੇਂ ਗੁਰਦੁਆਰਾ ਸ਼ਹੀਦਾਂ ਅੰਮ੍ਰਿਤਸਰ ਜਾਂ ਦੂਸਰੇ 'ਚ ਕੋਈ ਇਹ ਉਹ ਸ਼ਹਿਰੀ ਸੰਗਤ ਦਾ ਰੁਝਾਨ ਰਿਹਾ ਕਿ ਜੀ ਅਸੀਂ ਪਤਾ ਨਹੀਂ ਕੀ ਉਹਨੂੰ ਚਾਲੀ ਦਿਨ ਜਾਣਾ ਹੈ ਔਰ ਕੋਈ ਨਾ ਕੋਈ ਇਸ ਕਿਸਮ ਦਾ, ਉਹ ਹਰ ਇੱਕ ਦਾ ਆਪਣਾ ਕੀਤਾ ਕੋਈ ਨਾ ਕੋਈ ਹਠ ਯੋਗ ਦੇ ਥੱਲੇ ਕੋਈ ਹੈ, ਉਹਨੂੰ ਵੀ ਕੋਈ ਨੈਗੇਟ ਨਹੀਂ ਸੀ ਕਰਦਾ ਕਿ ਭਾਈ ਚਲੋ ਜੇ ਤੁਹਾਨੂੰ ਉਹ ਸਾਰੇ ਚੋਂ ਜਿਹੜਾ ਚਾਲੀਸਾ ਕੱਟਣਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੀ ਇਹ ਚਾਲੀਸਾ ਜਾਂ ਕੋਈ ਹੋਰ ਦੀ ਕੋਈ ਅਦਰਵਾਈਜ਼ ਸਿੱਖ ਮਰਿਆਦਾ ਦੇ ਵਿੱਚ ਇਹਦੀ ਇਹਦੀ ਇਹਨੂੰ ਕੋਈ ਅਹਿਮੀਅਤ ਦਿੱਤੀ ਗਈ ਹੈ।
ਚਲੋ ਵਾਹਿਗੁਰੂ ਦੇ ਨਾਮ।
ਹਾਂ, ਇੰਡੀਵਿਜੂਅਲ ਡਿਸਪਲਿਨ ਲਈ ਕਿਸੇ ਨੂੰ ਲੱਗਦਾ ਹੈ ਕਿ ਭਾਈ ਉਹਨੇ ਕੋਈ ਨਾ ਕੋਈ ਆਪਣਾ, ਉਹ ਉਹਦਾ ਇੰਡੀਵਿਜੂਅਲ ਹੋ ਸਕਦਾ, ਪਰ ਇਹਨੂੰ ਕਮਿਊਨਿਟੀ ਲੈਵਲ ਦੇ ਉੱਤੇ ਜਿਸ ਤਰੀਕੇ ਨਾਲ ਹੁਣ ਪ੍ਰਮੋਟ ਕੀਤਾ ਜਾ ਰਿਹਾ, ਇਹ ਕੋਈ ਬਹੁਤਾ ਹੈਲਥੀ ਸਾਈਨ ਨਹੀਂ ਹੈ।
ਜੀ। ਧਰਮ ਸਿੰਘ ਜੀ ਔਰ ਜੱਜ ਸ਼ੇਰਗਿੱਲ ਸਿੰਘ ਜੀ ਸਾਨੂੰ ਫਤਿਹ ਬੁਲਾਉਂਦੇ ਨੇ, ਅਵਤਾਰ ਸਿੰਘ ਜੀ ਵੀ ਫਤਿਹ। ਔਰ ਇਸੇ ਤਰ੍ਹਾਂ ਰਸ਼ਦ ਮਨਵਰ ਜੀ ਕਹਿੰਦੇ ਨੇ ਕਿ we Pakistani living in West Punjab pray for Sikh brothers and sister to get Khalistan. Christian, Jewish, Hindu, atheist and Muslim and uh, Buddhist have their own countries except Sikh.
Atheist, Sikh. ਬਹੁਤ ਸ਼ੁਕਰੀਆ ਰਸ਼ਦ ਮੁਨੱਵਰ ਜੀ, ਬਿਲਕੁਲ ਤੁਸੀਂ ਠੀਕ ਫਰਮਾਇਆ। ਰੱਬ ਦੀ ਰਹਿਮਤ ਹੋਈ ਤਾਂ ਬਹੁਤ ਜਲਦੀ ਦੁਨੀਆ ਦੇ ਇੱਕ ਸੌ ਤਰਿਆਨਵੇਂ ਦੇਸ਼ਾਂ ਦੇ ਨਾਲ ਇੱਕ ਸੌ ਚੁਰਾਨਵੇਂ ਮੁਲਕ ਖਾਲਿਸਤਾਨ ਵੀ ਇੱਕ ਹਕੀਕਤ ਹੋਏਗਾ।
ਜੀ ਜਤਿੰਦਰ ਸਿੰਘ ਜੀ ਫਤਿਹ। ਔਰ ਫਿਰ ਮਨਵਰ ਜੀ ਕਹਿੰਦੇ ਨੇ ਕਿ I request Muslim and Sikh to donate T V eighty-four generously. God bless you all the Sikh living anywhere in the world. Be united to get your own homeland. Khalsa ਜ਼ਿੰਦਾਬਾਦ।
ਬਹੁਤ ਬਹੁਤ ਸ਼ੁਕਰੀਆ ਰਸ਼ਦ ਮੁਨੱਵਰ ਜੀ।
ਹਾਂਜੀ, ਸਰਬਜੀਤ ਸਿੰਘ ਗਿੱਲ ਜੀ ਹੋਰਾਂ ਨੇ ਕਾਫੀ ਸਾਰੇ ਇਹਨਾਂ ਨੂੰ ਮੇਰੇ ਖਿਆਲ ਜਵਾਬ ਦਿੱਤੇ ਨੇ।
ਆ ਨਹੀਂ, ਉਹਨਾਂ ਨੇ ਵੀ ਇਹ ਕਿਹਾ ਕਿ nothing like Chopera in Sikhism. ਔਰ ਫਿਰ ਰੂਰਲ ਡਿਵੈਲਪਮੈਂਟ ਦੇ ਥੱਲੇ ਉਹਨਾਂ ਨੇ ਅਸਲਾਮ ਅਲੈਕਮ, ਔਰ ਉਹਨਾਂ ਨੇ ਕਿਹਾ ਕਿ ਵੀ आप हर मौजू पर गुफ्तगू करते हो, मुहर्रम कभी फ़लस्तीन के मौजू पर गुफ्तगू करें ताकि अवाम को मज़ीद जो गुस्सा है उसको समझा जा सके।
ਰੰਜੋ
ਰੂਰਲ ਡਿਵੈਲਪਮੈਂਟ ਜੀ, ਜੇ ਤੁਸੀਂ ਸਾਡੇ ਪ੍ਰੋਗਰਾਮਾਂ ਨਾਲ ਜੁੜੇ ਹੋਵੋ ਤਾਂ ਤੁਹਾਨੂੰ ਤੁਸੀਂ ਜ਼ਰੂਰ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਸਾਡਾ ਹਮੇਸ਼ਾ ਹੀ, ਕੱਲ੍ਹ ਵੀ, ਪਿਛਲੇ ਕੱਲ੍ਹ ਵੀ ਇੱਕ ਸੈਟ ਇੱਕ ਸੈਗਮੈਂਟ ਸਾਡਾ ਫਲਸਤੀਨੀ ਸਟਰਗਲ ਤੇ ਸੀ।
ਹਾਂਜੀ, ਉੱਥੇ ਕੀਤਾ ਸੀ
ਲਗਾਤਾਰਤਾ ਨਾਲ ਕਸ਼ਮੀਰ, ਫਲਸਤੀਨ, ਜਿੱਥੇ ਜਿੱਥੇ ਵੀ ਹੈ ਪਾਰਟ ਉਸ ਦਾ ਹੁੰਦਾ, ਔਰ ਇਸੇ ਤਰ੍ਹਾਂ ਮਜ਼ਹਬੀ ਮੌਕਿਆਂ ਦੇ ਉੱਤੇ ਵੀ ਈਦ ਔਰ ਦੂਸਰੇ ਮੌਕਿਆਂ ਤੇ ਸਾਡੀ ਗੁਫ਼ਤਗੂ ਹੁੰਦੀ ਹੈ। ਔਰ ਕਿਉਂਕਿ ਮੇਰਾ ਮੇਰੀ ਆਪਣੀ ਦਿਲਚਸਪੀ ਵੀ ਕੰਪੈਰੀਟਿਵ ਰਿਲੀਜਨਸ 'ਚ ਹੈ ਔਰ ਸਾਡੇ ਨਾਲ ਤੁਹਾਡੇ ਵਰਗੇ ਮੁਸਲਮਾਨ ਭੈਣ ਭਰਾ ਜੁੜਦੇ ਨੇ ਔਰ ਸਾਡੀਆਂ ਸਾਂਝਾਂ ਨੇ, ਅਸੀਂ ਖੁਸ਼ੀ ਗਮੀ ਸਾਡੀ ਜਿਹੜੀ ਹੈ ਸਾਡੇ ਵਿਊਅਰਸ ਦੇ ਨਾਲ ਹੈ ਔਰ ਅਸੀਂ ਹਮੇਸ਼ਾ ਹੀ ਇਸ ਦੇ ਉੱਤੇ ਗੱਲ ਕਰਦੇ ਹਾਂ।
ਜੀ। ਜੀ ਅਜਵਿੰਦਰ ਸਿੰਘ ਸੋਧਾ ਜੀ ਕਹਿੰਦੇ ਨੇ, ਜੇ ਭਾਰਤੀ ਹਿੰਦੂ ਦਹਿਸ਼ਤਗਰਦ ਗਰਦ ਕੱਟੜਪੰਥੀ ਖੁਸ਼ ਰੱਖਣ ਰੱਖਣੇ ਹੋਣ ਜਾਂ ਆਪਣਾ ਕੋਈ ਕੰਮ ਕਢਾਉਣਾ ਹੋਏ ਤਾਂ ਇਹਨਾਂ ਅੱਗੇ ਗਾਂ ਦਾ ਮੂਤ ਤੇ ਦੋ ਪਲੇਟ ਗਾਂ ਦਾ ਗੋਬਰ ਧਰੋ, ਵੇਖੋ ਕਿੰਜ ਤੁਹਾਡੀਆਂ ਰੁਕਿਆ ਕੰਮ ਹੋ ਜੂ ਤੇ ਹਿੰਦੂ ਕੱਟੜਪੰਥੀ ਕਿੰਨਾ ਖੁਸ਼ ਹੋਊ।
ਜੀ।
ਔਰ ਫਿਰ ਇਸੇ ਤਰ੍ਹਾਂ ਰਸ਼ਦ ਮਨੋਹਰ ਜੀ ਕਹਿੰਦੇ, doctor Sahib, you are serving and fighting for the cause of Sikh, that is why common people love you. Khalsa ਜ਼ਿੰਦਾਬਾਦ।
ਬਹੁਤ ਸ਼ੁਕਰੀਆ, ਇਹੀ ਸਾਡਾ ਸਰਮਾਇਆ ਹੈ ਜਿਹੜਾ ਆਵਾਮ ਦਾ ਸਾਡੇ ਨਾਲ ਪਿਆਰ ਹੈ।
ਜੀ, ਕੁਲਦੀਪ ਕੌਰ ਜੀ ਵੀ ਔਰ ਇਸੇ ਤਰ੍ਹਾਂ ਰਨ- ਰਾਜਨਪ੍ਰੀਤ ਸਿੰਘ ਜੀ ਵੀ ਔਰ ਫਿਰ ਇਸੇ ਬਲਵੰਤ ਸਿੰਘ ਜੀ, ਸਤਨਾਮ ਔਜਲਾ ਜੀ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਰਾਜਵਿੰਦਰ ਸਿੰਘ ਜੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਉਹਨਾਂ ਦਾ ਅ, ਸਰਬਜੀਤ ਸਿੰਘ ਗਿੱਲ ਹੋਰਾਂ ਦਾ ਸੀ, ਉਹਨਾਂ ਨੇ ਕਮਲਜੀਤ ਸਿੰਘ ਹੋਰਾਂ ਨੂੰ ਐਡਰੈਸ ਕੀਤਾ ਕਿ however repetitive meditation is always good.
ਹਾਂਜੀ ਹਾਂਜੀ
Should it be any form, silent repetition, singing, vocal chanting, loud chanting? ਅ, ਇਹ ਹਰ ਇੱਕ ਦਾ ਇੰਡੀਵਿਜੂਅਲ ਡਿਸਪਲਿਨ ਹੈ। ਜਦੋਂ ਅਸੀਂ ਮਰਿਆਦਾ ਦੇ ਹਵਾਲੇ ਨਾਲ ਗੱਲ ਕਰਦੇ ਹਾਂ ਤੇ ਦਿਵ- ਸਿੱਖ ਦੀਵਾਨਾਂ ਦਾ ਇੱਕ ਆਪਣਾ ਫਾਰਮੈਟ ਹੈ। ਬਾਕੀ ਹਰ ਇੱਕ ਦੀ ਸੁਭਾਅ ਰੁਚੀ ਮੁਤਾਬਕ ਰੱਬ ਦੀ ਯਾਦ ਕਿਨੇ ਕਿਵੇਂ ਕਰਨੀ ਹੈ, ਉਹ ਇਨਸਾਨ ਜਾਂ ਸਿੱਖ ਔਰ ਰੱਬ ਦੇ ਵਿਚਾਲੇ ਉਸ ਦਾ ਆਪਣਾ ਰਿਸ਼ਤਾ ਹੈ, ਉਸ ਨੂੰ ਉਹੀ ਚੰਗੀ ਤਰ੍ਹਾਂ ਸਮਝਦਾ ਹੈ।
ਹੂੰ ਰਾਜਵਿੰਦਰ ਸਿੰਘ ਜੀ ਫਤਿਹ ਬੁਲਾਉਂਦੇ ਨੇ ਔਰ ਕਹਿੰਦੇ, doctor Sahib, all these steps by the enemy are going to turn into missteps and foster our freedom struggle. ਔਰ ਫਿਰ ਇਸੇ ਤਰ੍ਹਾਂ ਅ, ਜਗਦੀਸ਼ ਰੋਮਨਾ ਜੀ ਫਤਿਹ ਬੁਲਾਉਂਦੇ ਨੇ। ਰੂਰਲ ਜੀ ਕਹਿੰਦੇ ਨੇ ਡਿਵੈਲਪਮੈਂਟ ਗੁਰੂ ਨਾਨਕ ਦੇਵ ਮੁਸਲਮ ਸੀ ਅਲਹਮਦੁਲਿਲਾ। ਸੋ ਇਸੇ ਤਰ੍ਹਾਂ ਨਰਿੰਦਰ ਸਿੰਘ ਜੀ ਵੀ ਕਹਿੰਦੇ, ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਭੈਣ ਨੀਲਮ ਕੌਰ ਜੀ, ਡਾਕਟਰ ਸਾਹਿਬ ਜੀ, ਪਗੌਨੀ ਬੰਗਲਾ ਭਾਸ਼ਾ 'ਚ ਭੈਣ ਨੂੰ ਕਹਿੰਦੇ ਨੇ ਜੀ ਖਾਲਸਾ।
ਇਹ ਮੇਰਾ ਖਿਆਲ ਹੈ ਜਿਹੜੇ ਰੂਰਲ ਡਿਵੈਲਪਮੈਂਟ ਵਾਲੇ ਨੇ, ਇਹ ਜਾਂ ਤਾਂ ਇਹਨਾਂ ਦਾ ਸ਼ਰਾਰਤ ਦਾ ਅੰਦਾਜ਼ ਹੈ ਤੇ ਜਾਂ ਬਿਲਕੁਲ ਹੀ ਅ, ਜਿਹੜਾ ਹੈ ਉਹ ਅਨਪੜ੍ਹਤਾ ਹੈ।
ਹਾਂਜੀ
ਸੋ ਗੁਰੂ ਨਾਨਕ ਪਾਤਸ਼ਾਹ ਹਰ ਇੱਕ ਨੂੰ ਪਿਆਰ ਕਰਦੇ ਸੀ, ਇਸੇ ਲਈ ਪੰਜਾਬ ਦੀਆਂ ਲੋਕ ਬੋਲੀਆਂ ਦੇ ਵਿੱਚ ਇਹ ਬੋਲੀ ਹੈ ਕਿ ਬਾਬਾ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ।
ਜੀ।
ਔਰ ਜਿਹੜਾ ਮੈਸੇਜ ਸੀ ਗੁਰੂ ਨਾਨਕ ਸਾਹਿਬ ਦਾ, ਉਹ ਸਰਬ ਸਾਂਝੀਵਾਲਤਾ ਦਾ ਸੀ ਕਿ ਨਾ ਹਮ ਹਿੰਦੂ ਨਾ ਮੁਸਲਮਾਨ। ਇਹੀ ਅ, ਜਿਹੜਾ ਸਿੱਖ ਧਰਮ ਇੱਕ ਅੱਡ ਧਰਮ ਹੈ ਔਰ ਸਿੱਖ ਹੋਣ ਦੇ ਨਾਤੇ ਅਸੀਂ ਜਿਹੜਾ ਬਾਕੀ ਧਰਮਾਂ ਦੇ ਰਹਿਬਰ, ਪ੍ਰੋਫੈਟ, ਨਬੀ, ਉਹਨਾਂ ਸਭ ਦਾ ਸਤਿਕਾਰ ਕਰਦੇ ਹਾਂ, ਪਰ ਇਸ ਕਿਸਮ ਦੀ ਕੋਈ ਵੀ ਸਟੇਟਮੈਂਟ ਜਿਹੜੀ ਹੈ ਇਹ ਅ, ਜਾਂ ਤਾਂ ਨਾਈਵ ਹੋਣ ਚੋਂ ਨਿਕਲਦੀ ਹੈ ਤੇ ਜਾਂ ਸ਼ਰਾਰਤ ਚੋਂ ਨਿਕਲਦੀ ਹੈ। ਹਾਂਜੀ,
ਜਸਵੀਰ ਸਿੰਘ ਬਰਾੜ ਜੀ ਵੀ ਔਰ ਇਸੇ ਤਰ੍ਹਾਂ ਧਰਮ ਸਿੰਘ ਜੀ, ਅਹ, ਸੰਦੀਪ ਸਿੰਘ ਜੀ, ਫਿਰ ਇਸੇ ਤਰ੍ਹਾਂ ਸਰਬਜੀਤ ਗਿੱਲ ਜੀ ਔਰ ਫਿਰ ਆਪਾਂ ਜਾਂਦੇ ਹਾਂ ਨਿਹੰਗ ਸਿੰਘ ਜੀ, ਆਲਵੇਜ਼ ਗ੍ਰੇਟ Shows amazing and great analysis. ਔਰ ਫਿਰ ਇਸੇ ਤਰ੍ਹਾਂ ਜਤਿੰਦਰ ਸਿੰਘ ਜੀ, ਕਾਲਾ ਸਿੰਘ ਜੀ, ਫਿਰ ਇਸੇ ਤਰ੍ਹਾਂ ਬਲਵਿੰਦਰ ਸਿੰਘ ਜੀ, ਅਵਤਾਰ ਸਿੰਘ ਜੀ, ਸਭ ਸਾਨੂੰ ਫਤਿਹ ਬੁਲਾਉਂਦੇ ਨੇ। ਰਸ਼ਦ ਮੁਨੱਵਰ ਜੀ ਕਹਿੰਦੇ ਕਿ only unity amongst amongst Sikh will give Sikh Khalistan as we read story in primary school. Union is strength. Khalsa ਜ਼ਿੰਦਾਬਾਦ, ਸਿੱਖ ਯੂਨਿਟੀ ਜ਼ਿੰਦਾਬਾਦ। ਔਰ ਫਿਰ ਇਸ ਤਰ੍ਹਾਂ ਬਲਿਹਾਰ ਸਿੰਘ ਕੰਗ ਜੀ, ਜਸਵੀਰ ਸਿੰਘ ਜੀ, ਅ, ਸਰਬਜੀਤ ਸਿੰਘ ਗਿੱਲ ਜੀ ਔਰ ਇਸ ਤਰ੍ਹਾਂ ਰ- ਰਿਸ਼ੀ ਭਾਰਦਵਾਜ ਜੀ, ਅ, ਰਸ਼ਦ ਮਨਵਰ, I M F loan ਜ਼ਿੰਦਾਬਾਦ, ਪਤਾ ਨਹੀਂ ਕੀ ਕਹਿੰਦੇ। ਬਲਵਿੰਦਰ ਕੌਰ, ਗ੍ਰੇਟ ਪ੍ਰੋਗਰਾਮ। ਅਵਤਾਰ ਸਿੰਘ ਜੀ, ਜਾਵੇਦ ਬੱਬਰ ਬਲੋਗਸ।
ਇਹ ਚੋਟ ਕਰ ਰਹੇ ਨੇ ਰਿਸ਼ੀ ਭਾਰਦਵਾਜ ਜਿਹੜੇ ਨੇ, ਇਹ ਉਹਨਾਂ ਨੂੰ ਤਾਨਾ ਮਾਰ ਰਹੇ ਨੇ ਕਿ ਤੁਸੀਂ I M F loan ਦੇ ਉੱਤੇ ਹੋ। ਬਹੁਤ ਜਲਦੀ ਤੁਹਾਨੂੰ ਆਪਣੇ ਭਾਰਤ ਦਾ ਵੀ ਪਤਾ ਲੱਗ ਜਾਏਗਾ ਕਿ ਕਿੰਨੇ ਕੁ ਜੋਗੇ ਹੋ ਤੁਸੀਂ ਵੀ।
Rashid Munawar ji, Muslim of Punjab love Baba Guru Nanak Sahib Ji with the core our hearts. ਸਭ ਦਾ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ ਹੈ। ਤੁਸੀਂ ਆਪਣਾ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four. ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।